ਇਹ ਜੀ ਜਿਹੜੀ ਸਾਡੀ ਨਸ਼ਿਆਂ ਖਿਲਾਫ ਮੁਹਿੰਮ ਆਪਾਂ ਨਵੀਂ ਸ਼ੁਰੂ ਕੀਤੀ ਹੈ, ਜੋ ਕਿ ਲੜੀਵਾਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚੱਲ ਰਹੀ ਹੈ। ਸ਼੍ਰੀ ਅਦਿੱਤਿਆ ਜੀ ਐਸਐਸਪੀ ਗੁਰਦਾਸਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਦੋ ਵੱਖ-ਵੱਖ ਮੁਕੱਦਮੇ ਆ, ਜਿਹੜਾ ਕਿ ਪਹਿਲਾ ਪੀਐਸ ਦੀਨਾਨਗਰ ਦਾ, ਉਹਦੇ ਵਿੱਚ ਜੀ ਆਪਾਂ ਇੱਕ 32 ਬੋਰ ਪਿਸਟਲ, ਅਫੀਮ ਦੀ ਰਿਕਵਰੀ ਕੀਤੀ ਹੈ। ਦੋ ਨੌਜਵਾਨ ਇਹਦੇ ਵਿੱਚ ਆਪਾਂ ਨਾਮਜ਼ਦ ਕੀਤੇ ਹੈ। ਫਰਦਰ ਇਹ ਜੀ ਅੰਮ੍ਰਿਤਸਰ ਤੋਂ ਅਫੀਮ ਲੈ ਕੇ ਆਉਂਦੇ ਸੀ, ਉਹ ਤੀਸਰਾ ਬੰਦਾ ਵੀ ਆਪਾਂ ਵਿੱਚ ਨਾਮਜ਼ਦ ਕੀਤਾ ਤੇ ਸਾਨੂੰ ਉਮੀਦ ਹੈ ਕਿ ਇਸ ਤੋਂ ਹੋਰ ਰਿਕਵਰੀਜ਼ ਹੋਣਗੀਆਂ। ਦੂਸਰਾ ਜੀ ਜਿਹੜਾ ਮੁਕੱਦਮਾ ਹੈ, ਉਹ ਪੀਐਸ ਪੁਰਾਣੇ ਸ਼ਾਲੇ ਦਾ, ਉਹਦੇ ਵਿੱਚ ਜਿਹੜਾ ਅਕਿਊਜ਼ਡ ਹੈ ਉਹਦੇ ਕੋਲੋਂ ਅਫੀਮ, ਡੋਡੇ ਪੋਸਤ, ਡਰੱਗ ਮਨੀ ਤੇ ਇਲੈਕਟ੍ਰੋਨਿਕ ਕੰਡਾ, ਉਹਦੀ ਬਰਾਮਦਗੀ ਕੀਤੀ ਗਈ ਹੈ। ਮੈਂ ਆਪਣੇ ਤੌਰ ਤੇ ਤੇ ਗੁਰਦਾਸਪੁਰ ਪੁਲਿਸ ਦੇ ਤੌਰ ਤੇ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪਾਂ ਵਚਨਬੱਧ ਹਾਂ ਨਸ਼ਿਆਂ ਨੂੰ ਖਤਮ ਕਰਨ ਲਈ ਤੇ ਜਲਦ ਹੀ ਤੁਹਾਨੂੰ ਇਸ ਮੁਹਿੰਮ ਦੇ ਤਹਿਤ ਤੁਹਾਨੂੰ ਹੋਰ ਵੀ ਨਵੇਂ ਪਰਚੇ, ਨਵੀਂ ਰਿਕਵਰੀਜ਼ ਜਲਦ ਦੇਖਣ ਨੂੰ ਮਿਲਣਗੀਆਂ।
ਸਰ, ਗੱਲ ਕੀਤੀ ਜਾਵੇ ਤਾਂ ਇਹਨਾਂ ਨੌਜਵਾਨਾਂ ਦੇ ਜੋ ਬੈਕਗ੍ਰਾਉਂਡ ਆ, ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ?
ਪਹਿਲਾਂ ਜੀ ਜਿਹੜੇ ਜਿਹੜੇ ਦੋ ਨੌਜਵਾਨ ਜਿਹਨਾਂ ਤੋਂ ਪਿਸਟਲ ਬਰਾਮਦ ਹੋਇਆ, ਉਹਨਾਂ ਵਿੱਚੋਂ ਇੱਕ ਤੇ ਐਕਸਾਈਜ਼ ਦਾ ਮੁਕੱਦਮਾ ਦਰਜ ਸੀ। ਇਹ ਦਰਸਾਉਂਦਾ ਕਿ ਇਹ ਸ਼ਾਇਦ ਨਵੇਂ ਆਏ ਸੀ ਇਸ ਵਪਾਰ 'ਚ ਤੇ ਜਲਦੀ ਇਹਨਾਂ ਤੇ ਨੱਥ ਪਾ ਦਿੱਤੀ ਗਈ ਹੈ।
ਹੋਰ ਵੀ ਕੋਈ ਪੁੱਛਗਿੱਛ ਦੌਰਾਨ ਜਿਹੜੇ ਬਰਾਮਦ ਹੋਣ ਦੇ ਇਹਨਾਂ ਕੋਲ ਚਾਂਸ ਹੈਗੇ ਜੀ?
ਬਿਲਕੁਲ ਜੀ, ਇਹ ਤਫਤੀਸ਼ ਦੌਰਾਨ ਆਪਾਂ ਇਹਨਾਂ ਦਾ ਰਿਮਾਂਡ ਲਿਆ ਹੋਇਆ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਇਹਨਾਂ ਤੋਂ ਬਰਾਮਦਗੀ ਹੋਏਗੀ।
ਇਹ ਸਨ ਮੇਰੇ ਨਾਲ ਏਐਸਪੀ ਦੀਨਾਨਗਰ ਦਿਲਪ੍ਰੀਤ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਦੋਸ਼ੀਆਂ ਦੇ ਹੋਰ ਵੀ ਉਮੀਦ ਹੈ ਕਿ ਜਿਹੜੀ ਪੁੱਛਗਿੱਛ ਦੌਰਾਨ ਇਹਨਾਂ ਕੋਲ ਹੋਰ ਵੀ ਕੁਛ ਜਿਹੜਾ ਬਰਾਮਦ ਹੋਣ ਦੇ ਚਾਂਸ ਹਨ, ਪਰ ਉਹਨਾਂ ਇੱਕ ਹੋਰ ਵਾਰਨਿੰਗ ਦਿੱਤੀ ਆ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੀ ਚੈਕਿੰਗ ਅਭਿਆਨ ਆ ਲਗਾਤਾਰ ਜਾਰੀ ਰਹੇਗਾ ਔਰ ਜੋ ਨਸ਼ੇ ਨਾਲ ਕਾਰੋਬਾਰ ਕਰ ਰਹੇ ਨੇ ਵਿਅਕਤੀ, ਉਹਨਾਂ ਖਿਲਾਫ ਪੁਲਿਸ ਪੂਰੀ ਸਖਤੀ ਨਾਲ ਸ਼ਿਕੰਜਾ ਕੱਸੇਗੀ।
ਉਹ ਕਰ ਹੀ ਲਈਏ ਹੁਣ, ਹੋਰ ਵੀ ਕਰ ਹੀ ਲਈਏ।
ਕੈਮਰਾਮੈਨ ਕੁਲਨੂਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਟੀਵੀ, ਦੀਨਾਨਗਰ, ਗੁਰਦਾਸਪੁਰ।
ਇਹ ਜੀ ਜਿਹੜੀ ਸਾਡੀ ਨਸ਼ਿਆਂ ਖਿਲਾਫ ਮੁਹਿੰਮ ਆਪਾਂ ਨਵੀਂ ਸ਼ੁਰੂ ਕੀਤੀ ਹੈ, ਜੋ ਕਿ ਲੜੀਵਾਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚੱਲ ਰਹੀ ਹੈ। ਸ਼੍ਰੀ ਅਦਿੱਤਿਆ ਜੀ ਐਸਐਸਪੀ ਗੁਰਦਾਸਪੁਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਦੋ ਵੱਖ-ਵੱਖ ਮੁਕੱਦਮੇ ਆ, ਜਿਹੜਾ ਕਿ ਪਹਿਲਾ ਪੀਐਸ ਦੀਨਾਨਗਰ ਦਾ, ਉਹਦੇ ਵਿੱਚ ਜੀ ਆਪਾਂ ਇੱਕ 32 ਬੋਰ ਪਿਸਟਲ, ਅਫੀਮ ਦੀ ਰਿਕਵਰੀ ਕੀਤੀ ਹੈ। ਦੋ ਨੌਜਵਾਨ ਇਹਦੇ ਵਿੱਚ ਆਪਾਂ ਨਾਮਜ਼ਦ ਕੀਤੇ ਹੈ। ਫਰਦਰ ਇਹ ਜੀ ਅੰਮ੍ਰਿਤਸਰ ਤੋਂ ਅਫੀਮ ਲੈ ਕੇ ਆਂਦੇ ਸੀ, ਉਹ ਤੀਸਰਾ ਬੰਦਾ ਵੀ ਆਪਾਂ ਵਿੱਚ ਨਾਮਜ਼ਦ ਕੀਤਾ ਤੇ ਸਾਨੂੰ ਉਮੀਦ ਹੈ ਕਿ ਇਸ ਤੋਂ ਹੋਰ ਰਿਕਵਰੀਜ਼ ਹੋਣਗੀਆਂ। ਦੂਸਰਾ ਜੀ ਜਿਹੜਾ ਮੁਕੱਦਮਾ ਹੈ, ਉਹ ਪੀਐਸ ਪੁਰਾਣੇ ਸ਼ਾਲੇ ਦਾ। ਉਹਦੇ ਵਿੱਚ ਜਿਹੜਾ ਅਕਿਊਜ਼ਡ ਹੈ, ਉਹਦੇ ਕੋਲੋਂ ਅਫੀਮ, ਡੋਡੇ ਪੋਸਤ, ਡਰੱਗ ਮਨੀ ਤੇ ਇਲੈਕਟ੍ਰੋਨਿਕ ਕੰਡਾ, ਉਹਦੀ ਬਰਾਮਦਗੀ ਕੀਤੀ ਗਈ ਹੈ। ਮੈਂ ਆਪਣੇ ਤੌਰ ਤੇ ਤੇ ਗੁਰਦਾਸਪੁਰ ਪੁਲਿਸ ਦੇ ਤੌਰ ਤੇ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪਾਂ ਵਚਨਬੱਧ ਹਾਂ ਨਸ਼ਿਆਂ ਨੂੰ ਖਤਮ ਕਰਨ ਲਈ ਤੇ ਜਲਦ ਹੀ ਤੁਹਾਨੂੰ ਇਸ ਮੁਹਿੰਮ ਦੇ ਤਹਿਤ ਤੁਹਾਨੂੰ ਹੋਰ ਵੀ ਨਵੇਂ ਪਰਚੇ, ਨਵੀਂ ਰਿਕਵਰੀਜ਼ ਜਲਦ ਦੇਖਣ ਨੂੰ ਮਿਲਣਗੀਆਂ।
ਸਰ, ਗੱਲ ਕੀਤੀ ਜਾਵੇ ਤਾਂ ਇਹਨਾਂ ਨੌਜਵਾਨਾਂ ਦੇ ਜੋ ਬੈਕਗ੍ਰਾਉਂਡ ਆ, ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ?
ਪਹਿਲਾਂ ਜੀ ਜਿਹੜੇ ਜਿਹੜੇ ਦੋ ਨੌਜਵਾਨ ਜਿਹਨਾਂ ਤੋਂ ਪਿਸਟਲ ਬਰਾਮਦ ਹੋਇਆ, ਉਹਨਾਂ ਵਿੱਚੋਂ ਇੱਕ ਤੇ ਐਕਸਾਈਜ਼ ਦਾ ਮੁਕੱਦਮਾ ਦਰਜ ਸੀ। ਇਹ ਦਰਸਾਉਂਦਾ ਕਿ ਇਹ ਸ਼ਾਇਦ ਨਵੇਂ ਆਏ ਸੀ ਇਸ ਵਪਾਰ 'ਚ ਤੇ ਜਲਦੀ ਇਹਨਾਂ ਤੇ ਨੱਥ ਪਾ ਦਿੱਤੀ ਗਈ ਹੈ।
ਹੋਰ ਵੀ ਕੋਈ ਪੁੱਛਗਿੱਛ ਦੌਰਾਨ ਜਿਹੜੇ ਬਰਾਮਦ ਹੋਣ ਦੇ ਇਹਨਾਂ ਕੋਲ ਚਾਂਸ ਹੈਗੇ ਜੀ?
ਬਿਲਕੁਲ ਜੀ, ਇਹ ਤਫਤੀਸ਼ ਦੌਰਾਨ ਆਪਾਂ ਇਹਨਾਂ ਦਾ ਰਿਮਾਂਡ ਲਿਆ ਹੋਇਆ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਇਹਨਾਂ ਤੋਂ ਬਰਾਮਦਗੀ ਹੋਏਗੀ।
ਇਹ ਸਨ ਮੇਰੇ ਨਾਲ ਏਐਸਪੀ ਦੀਨਾਨਗਰ ਦਿਲਪ੍ਰੀਤ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਦੋਸ਼ੀਆਂ ਦੇ ਹੋਰ ਵੀ ਉਮੀਦ ਹੈ ਕਿ ਜਿਹੜੀ ਪੁੱਛਗਿੱਛ ਦੌਰਾਨ ਇਹਨਾਂ ਕੋਲ ਹੋਰ ਵੀ ਕੁਛ ਜਿਹੜਾ ਬਰਾਮਦ ਹੋਣ ਦੇ ਚਾਂਸ ਹਨ, ਪਰ ਉਹਨਾਂ ਇੱਕ ਹੋਰ ਵਾਰਨਿੰਗ ਦਿੱਤੀ ਆ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੀ ਚੈਕਿੰਗ ਅਭਿਆਨ ਆ ਲਗਾਤਾਰ ਜਾਰੀ ਰਹੇਗਾ ਔਰ ਜੋ ਨਸ਼ੇ ਨਾਲ ਕਾਰੋਬਾਰ ਕਰ ਰਹੇ ਨੇ ਵਿਅਕਤੀ, ਉਹਨਾਂ ਖਿਲਾਫ ਪੁਲਿਸ ਪੂਰੀ ਸਖਤੀ ਨਾਲ ਸ਼ਿਕੰਜਾ ਕੱਸੇਗੀ।
ਕਰ ਹੀ ਲਈਏ ਹੁਣ। ਹੋਰ ਵੀ ਕਰ ਹੀ ਲਈਏ।
ਕੈਮਰਾਮੈਨ ਕੁਲਨੂਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਟੀਵੀ, ਦੀਨਾਨਗਰ, ਗੁਰਦਾਸਪੁਰ।